ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਹੁਣ ਆਪਾਂ ਕਟਿੰਗ ਕਰਨ ਲੱਗੇ ਆ ਅੰਡਰ ਸ਼ਰਟ ਦੀ। ਗਰਮ ਕੱਪੜੇ ਦੀ ਅੰਡਰ ਸ਼ਰਟ ਬਣਾਉਣੀ ਆ ਆਪਾਂ। ਜੇਕਰ ਤੁਹਾਡੇ ਕੋਲ ਕੱਪੜੇ ਦੀ ਲੰਬਾਈ ਘਟਦੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋ। ਇਹ ਅੰਡਰ ਸ਼ਰਟ ਤੁਸੀਂ ਕਾਟਨ ਦੇ ਕੱਪੜੇ ਦੀ ਵੀ ਬਣਾ ਸਕਦੇ ਹੋ ਤੇ ਗਰਮ ਕੱਪੜੇ ਦੀ ਵੀ ਬਣਾ ਸਕਦੇ ਹੋ। ਜਿਸ ਹਿਸਾਬ ਨਾਲ ਆਪਾਂ ਕਟਿੰਗ ਕਰਾਂਗੇ, ਇਸ ਹਿਸਾਬ ਨਾਲ। ਇਹ ਆਪਾਂ ਬਣਾ ਰਹੇ ਹਾਂ ਗਰਮ ਕੱਪੜੇ ਦੀ। ਜਿਹੜਾ ਤੋਲ ਵਾਲਾ ਕੱਪੜਾ ਨਹੀਂ ਹੁੰਦਾਗਾ, ਇਹ ਉਹ ਵਾਲਾ ਕੱਪੜਾ। ਇਹ ਆਪਣੇ ਕੋਲੇ ਇੰਨਾ ਹੀ ਪੀਸ ਬਚਿਆ ਸੀਗਾ। ਪਹਿਲਾਂ ਆਪਾਂ ਪਜਾਮੀ ਬਣਾਈ ਸੀ, ਹੋਰ ਕੋਈ ਚੀਜ਼ਾਂ ਬਣਾਈਆਂ ਸੀਗੀਆਂ, ਬੱਚਿਆਂ ਦੇ ਇਨਰ ਵਗੈਰਾ, ਤੇ ਉਹਦੇ ਵਿੱਚੋਂ ਇੰਨਾ ਕੁ ਪੀਸ ਬਚਿਆ ਸੀਗਾ। ਇਹਦੀ ਹੁਣ ਲੰਬਾਈ ਘਟਦੀ ਆ ਤੇ ਇਹ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਕਿਸ ਤਰ੍ਹਾਂ ਲੰਬਾਈ ਇਹਦੀ ਹੈ ਜਿਹੜੀ ਪੂਰੀ ਕਰਾਂਗੇ। ਇਸ ਤਰ੍ਹਾਂ ਦੂਹਰਾ ਕੱਪੜਾ, ਇੱਧਰਲੇ ਪਾਸਿਓਂ ਖੁੱਲ੍ਹਾ, ਉਧਰਲੇ ਪਾਸਿਓਂ ਬੰਦ ਆ, ਠੀਕ ਹੈ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਦੀ ਕਟਿੰਗ ਆ ਜਿਹੜੀ ਉਹ ਕਿਸ ਤਰੀਕੇ ਨਾਲ ਕਰਨੀ ਹੈ। ਇਹਦੀ ਲੰਬਾਈ ਹੈਗੀ ਕੱਪੜੇ ਦੀ ਸਾਰੀ 28 ਇੰਚ ਤੇ ਆਪਾਂ ਰੱਖਣੀ ਹੈ 30 ਇੰਚ, ਤਿਆਰ ਕਰਨੀ ਹੈ, ਠੀਕ ਹੈ। ਇੰਨਾ ਜਿਹੜਾ ਉੱਪਰ ਆਊਗਾ ਨਾ, ਆਪਾਂ ਇੱਥੇ 30 ਬਣਦਾ ਆ, ਉੱਪਰ ਥੋੜ੍ਹਾ ਜਿਹਾ ਕਾਨ ਜਿਹਾ ਕੱਢ ਕੇ ਇੱਥੋਂ 4 ਇੰਚ ਕੱਪੜਾ ਆਪਣਾ ਜਿਹੜਾ ਘਟਦਾ। 4 ਇੰਚ ਕੱਪੜਾ ਉਹ ਤੁਹਾਨੂੰ ਦੱਸਦੀ ਹਾਂ ਮੈਂ ਕਿਵੇਂ ਪੂਰਾ ਕਰਾਂਗੇ, ਕੀ ਚੀਜ਼ ਲਾਵਾਂਗੇ ਇੱਥੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ ਸ਼ੁਰੂ। ਇਸ ਤਰ੍ਹਾਂ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਵਿਛਾ ਲੈਣਾ ਦੂਹਰਾ ਕਰਕੇ। ਦੂਹਰਾ ਕਰ ਹੈਗਾ ਹੀ ਸੀ ਪਹਿਲਾਂ। ਆ ਦੇਖੋ, ਮੈਂ ਤੁਹਾਨੂੰ ਕਹਿਰਾ ਕਰਕੇ ਦਿਖਾ ਦਿੰਨੀ ਆ। ਇਸ ਤਰ੍ਹਾਂ ਦਾ ਕਹਿਰਾ ਕੱਪੜਾ ਆਪਣਾ ਸਾਰਾ ਆ ਦੂਹਰਾ ਹੋ ਗਿਆ। ਹੁਣ ਦੂਹਰਾ ਕਰਕੇ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ ਇੱਕੋ ਜਿਹਾ ਕਰ ਲਾਂਗੇ। ਜੇ ਕਾਨ ਵਗੈਰਾ ਹੋਊਗਾ, ਉਹ ਆਪਾਂ ਕੱਢ ਦਾਂਗੇ। ਇਸ ਤਰ੍ਹਾਂ ਆਪਾਂ ਵਿਛਾ ਲਿਆ ਦੂਹਰੇ ਤੋਂ। ਹੁਣ ਆਪਾਂ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਹੋਰ ਮੋੜਨਾ, ਜਿਵੇਂ ਆਪਾਂ ਸੂਟ ਕਟਿੰਗ ਕਰਦੇ ਹੁੰਦੇ ਆ। ਆਹ ਆਪਣੇ ਖੁੱਲ੍ਹੇ ਵਾਲੀ ਸਾਈਡ ਆ ਇੱਕ, ਇੱਕ ਬੰਦ ਵਾਲੀ। ਜਿਹੜੀਆਂ ਦੋਨੇ ਬੰਦ ਸਾਈਡਾਂ ਉਹ ਇੱਧਰ ਜਿਹੜੀ ਤੇ ਆਪਾਂ ਗਲਾ ਵਗੈਰਾ ਕਟਿੰਗ ਕਰਾਂਗੇ। ਇਸ ਤਰ੍ਹਾਂ ਤੈਅ ਲਾ ਲਈ ਇਹਦੀ। ਹੁਣ ਨਾ ਆਪਾਂ ਇਹਦੇ ਤੋਂ ਉੱਪਰ ਤੋਂ ਵੀ ਜਿਹੜਾ ਫਾਲਤੂ ਕੱਪੜਾ ਉਹ ਕਟਿੰਗ ਕਰ ਦਾਂਗੇ ਤੇ ਹੇਠਾਂ ਤੋਂ ਵੀ ਇਸ ਤਰੀਕੇ ਨਾਲ। ਆਹ ਉੱਪਰਲਾ ਸਾਈਡ ਆ ਗਿਆ, ਇੱਥੋਂ ਵੀ ਆਪਾਂ ਇਸ ਤਰੀਕੇ ਨਾਲ ਜਿਹੜਾ ਫਾਲਤੂ ਵੱਧ ਘੱਟ ਕੱਪੜਾ ਨਾ ਉਹਨੂੰ ਕਟਿੰਗ ਕਰ ਦਿੱਤਾ। ਹੁਣ ਆਪਾਂ ਰੱਖਾਂਗੇ ਇੱਧਰ, ਜਿਹੜੇ ਦੋਨੇ ਪਾਸੇ ਬੰਦ ਆ ਉਹ ਇੱਧਰਲੀ ਸਾਈਡ ਆ ਗਈ ਜਿੱਥੇ ਆਪਾਂ ਗਲਾ ਕਟਿੰਗ ਕਰਨਾ। ਗਲਾ ਕਟਿੰਗ ਹੁਣ ਤੁਸੀਂ ਦੱਸਾਂ ਮੈਂ ਤੁਹਾਨੂੰ ਕਿਵੇਂ ਕਰਨਾ। ਇੱਥੋਂ ਆਪਾਂ ਰੱਖਣਾ ਇਹਦਾ ਗਲਾ 4 ਇੰਚ ਚੌੜਾ, ਠੀਕ ਹੈ। ਇੰਨਾ ਹੀ, ਭਾਵੇਂ ਤਾਂ ਤੁਸੀਂ ਇੱਥੋਂ ਵਿੱਚ ਮੋੜ ਦਿਓ ਤੇ ਭਾਵੇਂ ਇਹਨੂੰ ਕਟਿੰਗ ਕਰ ਦਿਓ। ਜੇ ਤੁਸੀਂ ਵੱਡਾ ਗਲਾ ਬਣਾਉਣਾ, ਥੋੜ੍ਹਾ ਜਿਹਾ ਹੋਰ ਕਰ ਦਿਓ ਵੀ ਜਿਵੇਂ ਆਪਾਂ 4 ਇੰਚ ਉੱਪਰ ਕੱਪੜਾ ਲਾਵਾਂਗੇ ਇੱਥੇ, ਤੇ ਇਧਰੋਂ ਆ ਗਿਆ ਆਪਣਾ ਵਾਲਾ ਮੋਢਾ 3 ਇੰਚ ਦਾ ਤੇ ਇਧਰੋਂ ਆ ਨਿਸ਼ਾਨ ਲਾ ਲਿਆ। ਮੈਂ ਤੁਹਾਨੂੰ ਦੱਸ ਹੀ ਦਿੰਨੀ, ਉੱਤੇ ਆਪਾਂ ਜਿਹੜੀ ਚੀਜ਼ ਲਾਉਣੀ ਉਹ ਲਾ ਕੇ ਕਟਿੰਗ ਕਰ ਦਿੰਨੇ ਆ। ਆ ਨਾ ਇੰਨਾ ਕੁ ਕੱਪੜਾ ਆਪਣੇ ਕੋਲੇ ਸੀਗਾ ਜਿਹੜਾ ਆਪਣਾ ਕਾਸੇ ਦੇ ਵਿੱਚੋਂ ਬਚਿਆ ਹੁੰਦਾ, ਜਿਵੇਂ ਕਿ ਇਹਨੂੰ ਆਪਾਂ ਨਾ ਕਾਨ ਵਗੈਰਾ ਕੱਢ ਕੇ ਇੱਕੋ ਜਿਹਾ ਕਰ ਲੈਂਦੇ ਆ ਪਹਿਲਾਂ ਇਸ ਤਰ੍ਹਾਂ। ਇਧਰੋਂ ਵੀ ਥੋੜਾ ਜਿਹਾ। ਇਹਦੀ ਹੁਣ ਆਪਾਂ ਲੰਬਾਈ ਨਾਪ ਲਾਂਗੇ। ਇਹਦੀ ਲੰਬਾਈ ਹੈਗੀ 13, ਆਪਾਂ ਨੂੰ ਚਾਹੀਦਾ 4.5 ਇੰਚ ਤਿਆਰ ਤੇ 5 5 10 ਇੰਚ ਚਾਹੀਦਾ ਕੱਪੜਾ। ਇਸ ਤਰ੍ਹਾਂ ਆਪਾਂ ਇਹਨੂੰ ਦੂਰਾ ਕਰ ਲਾਂਗੇ। ਦੂਰਾ ਕਰਕੇ ਇਹਨੂੰ ਦੇਖਦੇ ਆਪਾਂ ਹੁਣ ਕਿੰਨੀ ਹੈ ਇਹਦੀ ਲੈਂਥ, 3 ਆ। ਆਪਾਂ 2 ਦੀ ਜਿਹੜੀ ਤਣੀ ਹੈ ਜਿਹੜੀ ਤਿਆਰ ਕਰਾਂਗੇ। ਇਹਨੂੰ ਦੋਨੇ ਸਾਈਡਾਂ ਤੋਂ ਇਸ ਤਰ੍ਹਾਂ ਕਟਿੰਗ ਕਰ ਲੈਂਦੇ ਹਾਂ। ਹੁਣ ਆਪਾਂ ਜਿਹੜੀ ਅੰਡਰ ਸ਼ਰਟ ਉਹ ਲੈ ਲਈ, ਇਹਨੂੰ ਆਪਾਂ ਦੂਰਾ ਕਰਕੇ ਇਸ ਤਰੀਕੇ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਆ ਜਿਹੜੀਆਂ ਦੋ ਬੈਲਟਾਂ ਤਣੀਆਂ ਆਪਣੀਆਂ ਜਿਹੜੀਆਂ ਉੱਪਰ ਲਾਉਣੀਆਂ, ਆਪਾਂ ਲੰਬਾਈ ਵਧਾਉਣ ਖਾਤਰ ਇਸ ਤਰ੍ਹਾਂ ਰੱਖ ਲਈਆਂ ਇਹਨਾਂ ਨੂੰ। ਹੁਣ ਮੈਂ ਤੁਹਾਨੂੰ ਲੰਬਾਈ ਵੀ ਨਾਪ ਕੇ ਦੱਸ ਦੂੰਗੀ। ਇਸ ਤਰ੍ਹਾਂ ਰੱਖ ਲਿਆ ਇਹਨੂੰ। ਹੁਣ ਇਹਦੀ ਤੁਸੀਂ ਲੰਬਾਈ ਇਸ ਤਰ੍ਹਾਂ ਨਾਪ ਲਓ ਉੱਪਰ ਤੋਂ ਲੈ ਕੇ ਹੇਠਾਂ ਤੱਕ। ਬਹੁਤ ਜ਼ਿਆਦਾ ਬਣ ਜੂਗੀ ਜੀ, 32 ਬਣ ਜੂਗੀ ਜੇ ਆਪਾਂ ਇੰਨੀ ਤਣੀ ਲਾਉਣੀ 5 ਇੰਚ ਦੀ। ਤਣੀ ਆਪਾਂ ਛੋਟੀ ਕਰਾਂਗੇ, ਐਡੀ ਨਹੀਂ ਲਾਉਂਦੇ। ਤਣੀ ਆਪਾਂ ਲਾਵਾਂਗੇ ਸਾਰੀ 4.5 ਇੰਚ ਦੀ ਤਿਆਰ ਤੇ 5 ਤੇ ਆਪਾਂ ਕਟਿੰਗ ਕਰ ਦਾਂਗੇ ਇੰਨੀ, ਠੀਕ ਆ। ਫਿਰ ਆਪਾਂ ਇਹਨੂੰ ਰੱਖ ਲਿਆ। ਹੁਣ ਇਹਨੂੰ ਆਪਾਂ ਜਿੰਨਾ ਕੁ ਵਿੱਚ ਦੇਣਾ ਦੇ ਕੇ ਉਸ ਹਿਸਾਬ ਨਾਲ ਇੱਥੇ ਰੱਖ ਲਿਆ, ਠੀਕ ਹੈ। ਜੇ ਤੁਸੀਂ ਹੁਣ ਗਲਾ ਸਰਦੀਆਂ ਦੇ ਵਿੱਚ ਬੈਨ ਵਾਲੇ ਗਲੇ ਪਾਉਣੇ ਆ ਤਾਂ ਤੁਸੀਂ ਗਲਾ ਇੰਨਾ ਹੀ ਰੱਖ ਸਕਦੇ ਹੋ। ਜੇ ਤੁਸੀਂ ਗਲੇ ਗੋਲ ਬਣਾਉਣੇ ਆ ਤਾਂ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਗਲੇ ਨੂੰ ਰੱਖ ਕੇ ਇਸ ਤਰ੍ਹਾਂ ਗੋਲ ਗਲੇ ਦੀ ਵੀ ਘਾਟ ਪਾ ਲਓ ਵੀ 6 ਇੰਚ ਦਾ ਗਲਾ ਤਿਆਰ ਹੋ ਗਿਆ। ਥੋੜਾ ਜਿਹਾ ਵਿੱਚ ਆ ਕੇ 6.5 ਦਾ ਹੋ ਜਾਊ, ਕਿਉਂਕਿ ਆਪਣਾ ਆਮ ਗਲਾ 6 6.5 ਇੰਚ ਦੇ ਹੁੰਦੇ ਆ। ਇਸ ਤਰ੍ਹਾਂ ਜੇ ਪਿਛਲੇ ਬੈਕ ਵਾਲਾ ਤਾਂ ਇੰਨਾ ਹੀ ਰੱਖ ਲਓ ਭਾਵੇਂ, ਤੇ ਅਗਲਾ ਇਸ ਤਰ੍ਹਾਂ ਤੁਸੀਂ ਇਹਦੀ ਕਾਟ ਪਾ ਲਓ। ਮੈਂ ਇਹਦੀ ਜ਼ਿਆਦਾ ਡੂੰਘੀ ਕਾਟ ਨਹੀਂ ਪਾਉਣੀ, ਮੈਂ ਇੰਨਾ ਕੁ ਰੱਖੂੰਗੀ, ਠੀਕ ਹੈ ਜੀ, ਕਿਉਂਕਿ ਮੈਂ ਬੈਨ ਵਾਲੇ ਗਲੇ ਪਾਉਣੀ ਹੈ ਸਰਦੀਆਂ ਦੇ ਵਿੱਚ ਕੁੜਤਿਆਂ ਦੇ ਨਾਲ। ਇਸ ਤਰੀਕੇ ਨਾਲ ਆਪਾਂ ਇਹਦੀ ਇੰਨੀ ਕਟਿੰਗ ਕਰਾਂਗੇ। ਬੈਕ ਵਾਲੇ ਪੱਲੇ ਦੀ ਤਾਂ ਆਪਾਂ ਕਰਦੇ ਨਹੀਂ ਜੀ, ਉਹਨੂੰ ਤਾਂ ਛੱਡ ਦਾਂਗੇ, ਇਸ ਤਰੀਕੇ ਨਾਲ ਪਿੱਛੇ ਕਰ ਦਾਂਗੇ। ਕੱਲੇ ਅਗਲੇ ਪੱਲੇ ਦੀ ਇਸ ਤਰੀਕੇ ਨਾਲ ਥੋੜੀ ਜਿਹੀ ਜਿਹੜੀ ਕਟਿੰਗ ਆ ਉਹ ਕਰਾਂਗੇ, ਠੀਕ ਹੈ। ਆ ਦੇਖੋ, ਬੈਕ ਵਾਲਾ ਮੈਂ ਪਿੱਛੇ ਕਰ ਦਿੱਤਾ, ਅਗਲੇ ਦੀ ਹੋ ਗਈ ਇਕੱਲੀ। ਹੁਣ ਤੁਸੀਂ ਗਲਾ ਮੋਢਾ ਜਿੰਨਾ ਰੱਖਣਾ ਇੱਥੋਂ ਨਾਪੋ ਆਪਦਾ, ਜੇ 7 ਇੰਚ ਰੱਖਣਾ ਤਾਂ ਇਸ ਤਰੀਕੇ ਨਾਲ। ਜੇ ਫਿਟਿੰਗ ਇੱਥੋਂ ਕਿੰਨੀ ਰੱਖਣੀ ਹੈ, ਮੈਂ 20 ਰੱਖਣੀ ਹੈ, 20 ਤੇ ਨਿਸ਼ਾਨ ਲਾ ਕੇ ਇਹਦਾ ਗਲਾ ਇੱਥੋਂ ਨਾਪ ਲਓ ਤੁਸੀਂ, 8 ਆ ਗਿਆ। ਜੇ ਜ਼ਿਆਦਾ ਰੱਖਣਾ ਤਾਂ ਤੁਸੀਂ ਜ਼ਿਆਦਾ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇਹਦੇ ਗਲੇ ਦੀ ਐ ਕਾਟ ਪਾ ਦਾਂਗੇ, ਆ ਸੌਰੀ ਜੀ, ਮੋਢੇ ਦੀ, ਮੈਂ ਗਲਾ ਕਹੀ ਇਹਨੂੰ। ਇਹਦੀ ਹੁਣ ਇਸ ਤਰ੍ਹਾਂ ਆਪਾਂ ਕਟਿੰਗ ਇੱਥੋਂ ਇੱਥੋਂ ਤੱਕ ਕਰ ਦਾਂਗੇ। ਆ ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਗਲਾ ਤੇ ਮੋਢਾ ਕਟਿੰਗ ਹੋ ਗਿਆ। ਇਹਨੂੰ ਹੁਣ ਆਪਾਂ ਬਰੀਕ ਸਿਲਾਈ ਨਾਲ ਇੱਥੋਂ ਐ ਪਹਿਲਾਂ ਆਹ ਚੀਜ਼ਾਂ ਜੋੜ ਲਾਂਗੇ, ਫਿਰ ਇਹਨੂੰ ਲੇੜ ਲਾਂਗੇ। ਫਿਟਿੰਗ ਤੁਸੀਂ ਜਿੰਨੀ ਰੱਖਣੀ ਚਾਹੁੰਦੇ ਹੋ ਰੱਖ ਸਕਦੇ ਹੋ, ਵੱਧ ਘੱਟ। ਮੈਂ ਇੱਥੋਂ ਉੱਪਰੋਂ ਰੱਖੂੰਗੀ 20, ਵਿਚਕਾਰੋਂ ਰੱਖੂੰਗੀ 18। ਚਾਕ ਤੁਸੀਂ ਜਿੰਨੀ ਸਾਈਡ ਤੇ ਕੱਢਣੀ ਹੈ ਕੱਢ ਸਕਦੇ ਹੋ, ਮੈਂ 12.5 ਤੇ ਰੱਖੂੰਗੀ ਚਾਕ, ਠੀਕ ਹੈ। ਇਸ ਤਰ੍ਹਾਂ ਆਪਣਾ ਹੋ ਗਿਆ 12.5 ਤੇ ਚਾਕ ਵਾਲਾ ਨਿਸ਼ਾਨ। ਹਿੱਪ ਆਪਣਾ ਰੱਖਣੀ ਹੈ 22, ਠੀਕ ਹੈ। ਇੱਥੋਂ ਤੁਸੀਂ ਇਸ ਤਰ੍ਹਾਂ ਫਿਟਿੰਗ ਦਾ ਨਿਸ਼ਾਨ ਲਾ ਲਓ। ਫਿਟਿੰਗ ਤਾਂ ਭਾਵੇਂ ਤੁਸੀਂ ਜ਼ਿਆਦਾ ਕਰਨੀ ਜ਼ਿਆਦਾ ਕਰ ਲਓ ਆਪਦੇ ਨਾਪ ਦੇ ਹਿਸਾਬ ਨਾਲ, ਜੇ ਘੱਟ ਰੱਖਣੀ ਹੈ ਘੱਟ ਕਰ ਲਓ। ਇੱਧਰ ਆਪਣੇ ਇੱਕ ਸਾਈਡ ਤੇ ਗੋਲ ਕੱਪੜਾ ਸੀ, ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਇੱਥੇ ਆਪਾਂ ਟੱਕ ਦਾ ਨਿਸ਼ਾਨ ਲਾਤਾ। ਹੁਣ ਆਪਾਂ ਤੁਹਾਨੂੰ ਸਿਲਾਈ ਕਰਕੇ ਵੀ ਦਿਖਾ ਦਿੰਨੇ ਆ।